ਮਹਾਰਾਣੀ ਸਾਹਿਬ ਬਹੁਤ ਵੱਡੀ ਲੀਡਰ ਜਿਵੇਂ ਹਮਾਰਾ ਮਿਲ ਰਿਹਾ ਹੈ ਸ਼ਹਿਰ ਤੋਂ ਬਹੁਤ ਵੱਡੀ ਲੀਡਰ ਹਨ ਮਹਾਰਾਣੀ ਸਾਹਿਬ ਜਿੱਤਾਂਗੇ ਸਟਾਜਿਕ ਤੋਂ ਹਜ਼ਾਰ ਬੰਦਿਆਂ ਦਾ ਦਾਫਲਾ ਨਾਭੇ ਹਲਕੇ ਤੋਂ ਜਿਹੜਾ ਜਾ ਰਿਹਾ ਹੈਗਾ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਨਾਮੀਨੇਸ਼ਨ ਭਰਨ ਦੇ ਲਈ ਇੱਕ ਤਰੀਕ ਨਾਣਾ ਵੱਧੋੜ ਵੀ ਬੋਰਡ ਵੀ ਪਾਵਾਂਗੇ ਤੇ ਉਹਨਾਂ ਜਿੱਤੋ ਬਣਾ ਕੇ ਭੇਜਾਂਗੇ ਪੂਰੇ ਦੇਸ਼ ਦੇ ਵਿੱਚ ਮੋਦੀ ਜੀ 400 ਪਾਰ ਕਰਕੇ ਦੇਸ਼ ਦੀ ਨੁਹਾਰ ਨੂੰ ਹੋਰ ਬਦਲਣਗੇ ਖੋਲੀ ਅੱਜ ਮਹਾਰਾਣੀ ਸਾਹਿਬ ਨੇ ਨੋਮੀਨੇਸ਼ਨ ਫਾਈਲ ਕਰਨੀ ਹੈ ਆਪਾਂ ਦੇਖ ਰਹੇ ਆ ਵੀ ਕਿ ਛੋਟੇ ਜਿਹੇ ਸੱਦੇ ਤੇ ਕੱਲ ਹੀ ਸਾਨੂੰ ਪਤਾ ਲੱਗਿਆ ਵੀ ਅੱਜ ਨੋਮੀਨੇਸ਼ਨ ਫਾਈਲ ਕਰਨੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਅੱਜ ਅਸੀਂ ਇੱਥੋਂ ਬਸਾਂ ਕਾਰਾਂ ਕਾਫਲਾ ਲੈ ਕੇ ਜਾ ਰਹੇ ਹਾਂ ਇਹ ਵੱਖ-ਵੱਖ ਕਾਂਸੀ ਜੂਨਸੀਆਂ ਚੋਂ ਸਾਰਾ ਐਂ ਕਾਫਲੇ ਆ ਰਹੇ ਨੇ ਲਗਭਗ ਉੱਥੇ 8-10 ਹਜ਼ਾਰ ਬੰਦੇ ਦੇ ਇਕੱਠ ਹੁੰਦੀ ਸਾਡੀ ਸੰਭਾਵਨਾ ਹੈ ਅਰ ਸਾਨੂੰ ਉਮੀਦ ਹੈ ਵੀ ਇਹ ਮਹਾਰਾਣੀ ਸਾਹਿਬ ਬਹੁਤ ਵੱਡੀ ਲੀਡਰ ਹਨ ਜਿਵੇਂ ਹੰਗਾਰਾ ਮਿਲ ਰਿਹਾ ਹੈ ਸ਼ਹਿਰ ਚੋਂ ਬਹੁਤ ਵੱਡੀ ਲੀਡ ਨਾਲ ਮਹਾਰਾਣੀ ਸਾਹਿਬ ਜਿੱਤਾਂਗੇ ਇਹਦੇ 'ਚ ਕੋਈ ਸ਼ੱਕ ਸੁਭਾ ਨਹੀਂ ਜੋ ਕਾਫਲਾ ਜਾ ਰਿਹਾ ਤੇ ਇੱਕ ਪਾਸੇ ਕਿਸਾਨਾਂ ਦਾ ਵਿਰੋਧ ਹੋਇਆ ਫਿਰ ਵੀ ਵੱਡਾ ਕਾਫਲਾ ਜਾ ਰਿਹਾ ਹਰ ਪਿੰਡ ਦੇ ਵਿੱਚੋਂ ਅੱਜ ਬੱਸ ਭਰ ਕੇ ਆਈ ਹੋਈ ਹੈ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੀਆਂ 20 ਬੱਸਾਂ ਪਿੰਡਾਂ ਦੇ ਵਿੱਚੋਂ ਭਰੀਆਂ ਨੇ ਤੇ 50 ਤੋਂ ਪਲੱਸ ਜਿਹੜੀਆਂ ਗੱਡੀਆਂ ਨੇ ਆਈਆਂ ਹੋਈਆਂ ਨੇ ਤੇ ਸਾਡਾ ਜਿੱਤ 1000 ਬੰਦਿਆਂ ਦਾ ਕਾਫਲਾ ਨਾਬੇ ਹਲਕੇ ਤੋਂ ਜਿਹੜਾ ਜਾ ਰਿਹਾ ਹੈਗਾ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਨਾਮਿਨੇਸ਼ਨ ਭਰਨ ਦੇ ਲਈ ਸੋ ਸਾਰੇ ਹਲਕੇ ਦੇ ਲੋਕਾਂ ਨੂੰ ਮੈਂ ਵਧਾਈ ਵੀ ਦਿੰਦਾ ਤਾਂ ਇਹ ਗੱਲ ਦਾ ਦਾਵਾ ਕਰਦੇ ਆ ਕਿ 100% ਨਾਬੇ ਹਲਕੇ ਤੋਂ ਵੱਡੀ ਦੀ ਨਾਲ ਭਾਰਤੀ ਜਨਤਾ ਪਾਰਟੀ ਜਿੱਤੇਗੀ। ਕਿਸ ਤਰ੍ਹਾਂ ਦੇਖ ਦਵਾਂਗਾ ਵਿਰੋਧੀ ਕਹ ਰਹੇ ਕਿ ਸਥਿਤੀ ਕਮਜ਼ੋਰ ਆ ਕਿਵੇਂ ਵਾਸ਼ ਕਰ ਦੋ। ਤੁਹਾਡੇ ਸਾਹਮਣੇ ਹੈ ਜੀ ਪਿੰਡਾਂ ਦੇ ਵਿੱਚੋਂ ਵੀ ਬੱਸਾਂ ਪਰ ਪਰ ਆਈਆਂ ਹੋਈਆਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਖੜੇ ਨੇ ਤਾਂ ਸਥਿਤੀ ਤਾਂ ਸਭ ਦੇ ਸਾਹਮਣੇ ਹੈ ਬਾਕੀ 4 ਤਰੀਕ ਨੂੰ ਸਾਰਿਆਂ ਦੇ ਭਲੇਖੇ ਦੂਰ ਹੋ ਜਾਣਗੇ। ਅੱਜ ਬਹੁਤ ਵੱਡਾ ਕਾਫਲਾ ਨਾਬੇ ਤੋਂ ਪਟਿਆਏ ਜਾ ਰਿਹਾ ਹੈ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਫਾਰਮ ਫਿਲ ਕਰਨੇ ਨੇ ਅਸੀਂ ਉਰੋਂ 15-20 ਬੱਸਾਂ ਇਕਾ ਇਕੱਠੇ ਹੋ ਕੇ ਪਟਿਆਲੇ ਜਾ ਰਹੇ ਆ ਤਾਂ ਜੋ ਮਹਾਰਾਣੀ ਦਾ ਫਾਰਮ ਪਰਨ ਇੱਕ ਵੱਡਾ ਇਕੱਠ 90 ਵੱਲੋਂ ਉਹਨਾਂ ਨੂੰ ਮਿਲੇ ਤੇ ਬਹੁਤ ਲੋਕਾਂ ਚ ਉਤਸ਼ਾਹ ਹੈ ਕਿ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਅੱਜ ਫਾਰਮ ਪਰਨਗੇ ਤੇ ਅਸੀਂ ਇਸ ਤਰ੍ਹਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਇੱਕ ਤਰੀਕ ਨੂੰ ਉਹਨਾਂ ਵੱਧੋਵੜ ਵੀ ਵੋਟ ਵੀ ਪਾਵਾਂਗੇ ਤੇ ਉਹਨਾਂ ਨੂੰ ਜੇਤੋ ਬਣਾ ਕੇ ਭੇਜਾਂਗੇ ਬਹੁਤ ਹੀ ਵਧੀਆ ਅੱਜ ਲੋਕਾਂ ਦਾ ਇਕੱਠ ਹੋਇਆ ਅੱਜ ਬਹੁਤ ਉਤਸ਼ਾਹ ਨਾਲ ਲੋਕ ਮਹਾਰਾਣੀ ਸਾਹਿਬ ਨੇ ਕਾਗਜ਼ ਭਰਨੇ ਨੇ ਅਸੀਂ ਸ਼ਹਿਰ ਵੱਲੋਂ ਇਕੱਠੇ ਹੋ ਕੇ ਜਾ ਰਹੇ ਆ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ ਇਹ ਸਾਨੂੰ ਇਸ ਗੱਲ ਦਾ ਇਹ ਪੰਜਾਬ ਬਦਲ ਰਿਹਾ ਹੈ ਇਹ ਅੱਜ ਨੁਹਾਰ ਜਿਹੜੀ ਦਿਖ ਰਹੀ ਹੈ ਨਾ ਇਹ ਪੰਜਾਬ ਬਦਲ ਰਿਹਾ ਹੈ ਪੰਜਾਬ ਜਿੱਥੇ ਨਰਿੰਦਰભાઈ ਮੋਦੀ ਦੇ ਨਾਲ ਖੜਾ ਹੋ ਰਿਹਾ ਹੈ ਉੱਥੇ 2023 ਦੇ ਵਿੱਚ ਵੀ ਪੰਜਾਬ ਦੇ ਵਿੱਚ ਇਸ ਤੋਂ ਵੱਡਾ ਜਨੂੰਨ ਆਊਗਾ ਜਿਹੜੇ ਲੋਕਾਂ ਨੂੰ ਭੁਲੇਖੇ ਸੀ ਕਿ ਪਿੰਡਾਂ 'ਚ ਹੋਰ ਚਾਹ ਤੁਸੀਂ ਦੇਖ ਰਹੇ ਹੋ ਪਿੰਡਾਂ 'ਚੋਂ ਬਸਾਂ ਦੀਆਂ ਬਸਾਂ ਭਰ-ਭਰ ਆ ਰਹੀਆਂ ਨੇ ਔਰ ਪੂਰਾ ਬਹੁਤ ਵੱਡਾ ਹਜ਼ਾਰ ਹਜ਼ਾਰ ਪਲੱਸ ਦੀ ਕਿੰਤੀ ਦੇ ਵਿੱਚ ਅਖੋ ਜੱਥਾ ਜਾ ਰਿਹਾ ਮਹਾਰਾਣੀ ਪ੍ਰੀਤਕੌਰ ਜੀ ਦੇ ਕਾਗਜ਼ ਫਾਈਲ ਕਰਾਉਣ ਔਰ ਇਹ ਦਿਨਾਂ ਦਿਨਾਂ ਦੇ ਵਿੱਚ ਐਸੀ ਗੇਮ ਪੱਕੂ ਕੀ ਕਿ ਪੰਜਾਬ ਦੇ ਵਿੱਚ ਬਹੁਤ ਬੜੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਜਿੱਤਣ ਵਾਲੀ ਆ ਔਰ ਪੂਰੇ ਦੇਸ਼ ਦੇ ਵਿੱਚ ਮੋਦੀ ਜੀ 400 ਪਾਰ ਕਰਕੇ ਦੇਸ਼ ਦੀ ਨਿਹਾਰ ਨੂੰ ਹੋਰ ਬਦਲਣਗੇ ਦੇਸ਼ ਇਸ ਟਾਈਮ ਸਰਵੋੱਚ ਬਲੰਦੀਆਂ ਵੱਲ ਜਾ ਰਿਹਾ ਪੂਰਾ ਭਾਰਤ ਤੇ ਨਹੀਂ ਪੂਰਾ ਵਿਸ਼ਵ ਇਸ ਟਾਈਮ ਹਿੰਦੁਸਤਾਨ ਦੀ ਇਲੈਕਸ਼ਨ ਨੂੰ ਦੇਖ ਰਿਹਾ ਔਰ ਇਸ ਇਲੈਕਸ਼ਨ ਤੋਂ ਬਾਅਦ 2024 ਤੋਂ ਬਾਅਦ ਜਿਹੜਾ ਦੇਸ਼ ਦੀ ਚੇਂਜ ਆਣ ਵਾਲੀ ਹੈ ਉਹ ਸਾਰਾ ਵਿਸ਼ਵ ਇਸ ਗੱਲ ਦੀ ਜਾਣਕਾਰੀ ਰੱਖ ਰਿਹਾ ਕਿ ਭਾਰਤ ਜਿਹੜਾ ਪੂਰੇ ਵਰਲਡ ਦੇ ਉੱਪਰ ਰਾਜ ਕਰਨਾ